ਏਕਤਾ ਜਿੰਦਾਬਾਦ, ਸੀ ਏਕਤਾ ਜਿੰਦਾਬਾਦ, ਸੀ ਏਕਤਾ ਜਿੰਦਾਬਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਔਰ ਸਾਰੀਆਂ ਹੀ ਪਾਰਟੀਆਂ ਨੇ ਤਕਰੀਬਨ ਆਪੋ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਕਈਆਂ ਨੂੰ, ਲੀਡਰਾਂ ਨੂੰ ਟਿਕਟਾਂ ਮਿਲ ਚੁੱਕੀਆਂ ਨੇ, ਲੇਕਿਨ ਕਈ ਲੀਡਰ ਜਿਹੜੇ ਆ ਉਹ ਟਿਕਟਾਂ ਤੋਂ ਵਾਂਝੇ ਵੀ ਰਹਿ ਚੁੱਕੇ ਆ। ਗੁਰਦਾਸਪੁਰ ਦੀ ਅਗਰ ਗੱਲ ਕਰੀਏ ਤਾਂ ਕਾਂਗਰਸ ਨੇ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਮੌਜੂਦਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਨੇ, ਉਹਨਾਂ ਨੂੰ ਟਿਕਟ ਦਿੱਤੀ ਆ ਔਰ ਉਹਨਾਂ ਦੀ ਟਿਕਟ ਅਨਾਉਂਸ ਹੋਣ ਦੇ ਨਾਲ ਹੀ ਗੁਰਦਾਸਪੁਰ ਕਾਂਗਰਸ ਦੇ ਵਿੱਚ ਵੱਡੀ ਬਗਾਵਤ ਵੀ ਨਜ਼ਰ ਆ ਰਹੀ ਹੈ। ਕੁਝ ਸਮਾਂ ਪਹਿਲਾਂ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤਰਸੇਮ ਸਹੋਤਾ ਜੀ ਨੇ ਆਪਣੇ ਲਗਭਗ ਸਾਰੇ ਹੀ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਵੱਡੀ ਪ੍ਰੈਸ ਕਾਨਫਰੰਸ ਦੇ ਰਾਹੀਂ ਉਹਨਾਂ ਨੇ ਆਜ਼ਾਦ ਲੋਕ ਸਭਾ ਦੀ ਚੋਣ ਗੁਰਦਾਸਪੁਰ ਤੋਂ ਲੜਨ ਦਾ ਐਲਾਨ ਕਰ ਦਿੱਤਾ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅ, ਤਰਸੇਮ ਸਹੋਤਾ ਜੀ ਮੌਜੂਦ ਨੇ। ਸਹੋਤਾ ਸਾਹਿਬ, ਬਹੁਤ ਵੱਡਾ ਅੱਜ ਫੈਸਲਾ ਲਿਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅ, ਸ਼ਰਮਾ ਜੀ। ਔਰ ਫੈਸਲਾ ਵੇਖੋ ਹਾਰ ਕੇ ਲਿਆ ਆ। ਟਾਈਮ ਤੁਹਾਨੂੰ ਅਸੀਂ ਦੱਸ ਹੀ ਦਿੱਤਾ ਪਹਿਲਾਂ ਵੀ ਵੇਖੋ ਤੇਈ ਸਾਲ ਦਾ ਸਮਾਂ ਹੋ ਚੁੱਕਾ ਆ ਔਰ ਇੰਨੇ ਵੱਡੇ ਅਰਸੇ ਤੋਂ ਬਾਅਦ ਜੇਕਰ ਕੋਈ ਪਾਰਟੀ ਦੇ ਵਿੱਚ ਕੁਝ ਮੰਗਿਆ ਜਾਂਦਾ ਵਾ ਤੇ ਪਾਰਟੀ ਨੂੰ ਕਿਤੇ ਨਾ ਕਿਤੇ ਕੋਈ ਧਿਆਨ ਦੇਣਾ ਚਾਹੀਦਾ, ਬਟ ਪਾਰਟੀਆਂ ਕੋਈ ਧਿਆਨ ਨਹੀਂ ਦੇ ਰਹੀਆਂ। ਔਰ ਕਾਂਗਰਸ ਪਾਰਟੀ ਜਿਹੜੀ ਆ, ਇਹ ਆਪਣੇ ਆਪ ਨੂੰ ਜਿਹੜੀ ਆ ਕਿ ਧਰਮ ਨਿਰਪੱਖ ਪਾਰਟੀ ਜਿਹੜੀ ਆ ਮੰਨਦੀ ਆ। ਔਰ ਅ, ਧਰਮ ਨਿਰਪੱਖ ਦਾ ਮਤਲਬ ਇਹ ਹੁੰਦਾ ਕਿ ਸਾਰੇ ਧਰਮਾਂ ਨੂੰ ਕਵਰ ਕਰਨਾ, ਬਟ ਅਸੀਂ ਦੇਖ ਰਹੇ ਹਾਂ ਕਿ ਕੋਈ ਵੀ ਕਵਰਿੰਗ ਨਹੀਂ ਹੈਗੀ ਆ, ਕੋਈ ਗੱਲਬਾਤ ਨਹੀਂ। ਕੋਈ ਵੱਡਾ ਦਿਨ, ਵੱਡਾ ਕ੍ਰਿਸਮਸ ਜਿਹੜਾ ਵਾ, ਉਹ ਵੀ ਅਸੀਂ ਬੜੇ ਤਰਲੇ ਮਾਰ ਮਾਰ ਕੇ, ਚੰਡੀਗੜ੍ਹ ਦੇ ਕਈ ਚੱਕਰ ਮਾਰ ਮਾਰ ਕੇ ਜਿਹੜਾ ਵਾ ਉਹ ਵੱਡਾ ਦਿਨ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ ਹਾਂ। ਔਰ ਜਿਹੜਾ ਕਿ ਆਹ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਨੇ ਤਾਂ ਬਿਲਕੁਲ ਹੀ ਹੱਦ ਕਰਤੀ, ਇਹਨਾਂ ਨੇ ਮਨਾਇਆ ਹੀ ਨਹੀਂ ਆ। ਔਰ ਉਲਟਾ ਭਗਵੰਤ ਸਿੰਘ ਮਾਨ ਨੇ ਜਿਹੜਾ ਵਾ ਉਹ ਤੇ ਇੱਕ ਬਿਆਨ ਦੇ ਕੇ ਨਾ ਛੋਟੇ ਸਾਹਿਬਜ਼ਾਦਿਆਂ ਦਾ, ਵੇਖੋ ਸਾਡਾ ਸਾਰਿਆਂ ਨਾਲ ਪਿਆਰ ਆ, ਸਿੱਖ ਭਾਈਚਾਰੇ ਨਾਲ ਪਿਆਰ ਆ, ਔਰ ਛੋਟੇ ਸਾਹਿਬਜ਼ਾਦਿਆਂ ਦਾ ਕਦੋਂ ਤੋਂ ਚੱਲਦਾ ਆ ਰਿਹਾ ਸੀਗਾ, ਬਟ ਉਹਨਾਂ ਨੇ ਇਹੋ ਜਿਹਾ ਇੱਕ ਸਟੇਟਮੈਂਟ ਦਿੱਤੀ ਕਿ ਉਹ ਕਈ ਲੜਾਈਆਂ ਚੜਾਈਆਂ ਹੋ ਗਈਆਂ, ਕਈ ਵਿਵਾਦ ਹੋ ਗਏ, ਕਈ ਚਰਚਾਂ ਦੇ ਵਿੱਚ ਅਟੈਕਸ ਹੋ ਗਏ ਔਰ ਇੱਕ ਵੱਖਰਾ ਹੀ ਵਿਵਾਦ ਜਿਹੜਾ ਖੜ੍ਹਾ ਹੋ ਗਿਆ। ਮਤਲਬ ਇਹ ਸਾਰਾ ਅਸੀਂ ਜੋ ਦੇਖਦੇ ਆ ਰਹੇ ਹਾਂ।
ਜੀ ਸਹੋਤਾ ਸਾਹਿਬ, ਕਾਂਗਰਸ ਦੀ ਤੁਸੀਂ ਟਿਕਟ ਵੀ ਅਪਲਾਈ ਕੀਤੀ ਸੀਗੀ, ਕਿਉਂ ਨਹੀਂ ਤੁਹਾਨੂੰ ਟਿਕਟ ਮਿਲੀ, ਕੀ ਕਾਰਨ ਰਿਹਾ ਗਿਆ?
ਉਹੀ ਕਾਰਨ ਆ ਜੀ। ਵੇਖੋ ਕਿ ਮੈਂ ਪਹਿਲਾਂ ਵੀ ਪ- ਬਾਹਰ ਵੀ ਦੱਸ ਕੇ ਆਇਆ ਕਿ ਕਾਂਗਰਸ ਜਿਹੜੀ ਆ ਉਹ ਨਵੀਂ ਜ- ਜਿਹੜੀ ਇੱਕ ਕਾਂਗਰਸ ਬਣ ਚੁੱਕੀ ਆ, ਪੁਰਾਣੀ ਕਾਂਗਰਸ ਜਿਹੜੀ ਆ ਖਤਮ ਹੋ ਚੁੱਕੀ ਆ। ਔਰ ਕੋਈ ਕਿਤੇ ਵੀ ਕਿਸੇ ਪਲੇਟਫਾਰਮ 'ਤੇ ਸੁਣਵਾਈ ਨਹੀਂ ਹੈਗੀ, ਨਾ ਪੰਜਾਬ ਪ੍ਰਦੇਸ਼ ਕਾਂਗਰਸ ਚੰਡੀਗੜ੍ਹ ਲੈਵਲ 'ਤੇ, ਨਾ ਕੋਈ ਜ਼ਿਲ੍ਹੇ ਲੈਵਲ 'ਤੇ। ਇੱਕ ਦੂਜੇ ਨੂੰ ਮਤਲਬ ਠਿੱਬੀ ਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਔਰ ਦਿੱਲੀ ਲੈਵਲ 'ਤੇ ਤਾਂ ਤੁਸੀਂ ਮੈਂ ਕਹਿੰਦਾ ਕੋਈ ਕਿਸੇ ਨੂੰ ਮਿਲ ਹੀ ਨਹੀਂ ਸਕਦੇ ਹੈਗੇ। ਔਰ ਟਿਕਟ ਅਪਲਾਈ ਕੀਤੀ, ਵੇਖੋ ਟਿਕਟ ਅਪਲਾਈ ਕਰਨ ਤੋਂ ਬਾਅਦ ਕੋਈ ਇਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ, ਕੋਈ ਸਾਡਾ ਪੈਨਲ ਦੇ ਵਿੱਚ ਨਾਂ ਨਹੀਂ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਡੈਲੀਗੇਟ ਡੈਲੀਗੇਸ਼ਨ ਬੁਲਾਇਆ ਨਹੀਂ ਗਿਆ ਸਾਡਾ ਭਈ ਤੁਸੀਂ ਆਓ ਸਾਡੇ ਨਾਲ ਗੱਲ ਕਰੋ, ਕਿਉਂਕਿ ਅਸੀਂ ਹਰ ਨਿਊਜ਼ ਦੇ ਵਿੱਚ, ਪੱਤਰਕਾ ਜਿੰਨੇ ਵੀ ਪੇਪਰ ਆ, ਉਹਨਾਂ ਦੇ ਵਿੱਚ ਦੇ ਰਹੇ ਹਾਂ ਕਿ ਸਾਡਾ ਜਿਹੜਾ ਭਾਈਚਾਰਾ ਇਸ ਜਗ੍ਹਾ ਤੇ ਪੰਜ ਲੱਖ ਦਾ ਭਾਈਚਾਰਾ ਔਰ ਇਹ ਇੱਕ ਸਾਡਾ ਮਿੰਨੀ ਜਰੂਸ਼ਲਮ ਬਣ ਚੁੱਕਾ ਆ ਔਰ ਇੱਥੇ ਤੁਸੀਂ ਪ੍ਰਾਇਓਰਟੀ ਦੇ ਆਧਾਰ ਤੇ ਸਾਨੂੰ ਕ੍ਰਿਸਚਨ ਭਾਈਚਾਰੇ ਨੂੰ ਟਿਕਟ ਦਿਓ ਔਰ ਟਿਕਟ ਆਰਾਮ ਨਾਲ ਨਿਕਲਦੀ ਆ, ਕਿਉਂਕਿ ਪੰਜ ਐਮਐਲਏ ਜਿਹੜੇ ਜਿੱਤੇ ਹੋਏ ਜਿਹੜੇ ਆ, ਉਹ ਕਾਂਗਰਸ ਦੇ ਜਿਹੜੇ ਆ, ਪ੍ਰਤਾਪ ਸਿੰਘ ਬਾਜਵਾ, ਸੁਖੀ ਰੰਧਾਵਾ, ਤ੍ਰਿਪਤ ਬਾਜਵਾ, ਅਰੁਣਾ ਚੌਧਰੀ ਆ, ਬਰਿੰਦਰਮੀਤ ਸਿੰਘ ਪਾਹੜਾ ਆ। ਇਹ ਪੰਜ ਐਮਐਲਏ ਜਿਹੜੇ ਆ, ਉਹ ਵੇਖੋ, ਜੇਕਰ ਅਸੀਂ ਜਿਤਾਏ ਆ, ਕ੍ਰਿਸਚਨ ਭਾਈਚਾਰੇ ਨੇ ਜਿਤਾਏ ਆ, ਤੇ ਇਹ ਪੰਜ ਐਮਐਲਏ ਇਕੱਠੇ ਹੋ ਕੇ ਜਿਹੜੇ ਇੱਕ ਕ੍ਰਿਸਚਨ ਨੂੰ ਨਹੀਂ ਜਿਤਾ ਸਕਦੇ? ਔਰ ਆਰਾਮ ਨਾਲ ਹੋ ਸਕਦਾ, ਪਰ ਇਹ ਕਰਨਾ ਨਹੀਂ ਚਾਹੁੰਦੇ ਹੈਗੇ, ਕਿਉਂਕਿ ਜੇ ਸੋਚਦੇ ਆ ਵੀ ਜੇਕਰ ਕ੍ਰਿਸਚਨ ਜਿੱਤ ਗਿਆ ਤੇ ਇਹਨਾਂ ਨੇ ਸਾਨੂੰ ਇੱਥੇ ਰਿਜ਼ਰਵ ਹੋ ਜਾਣਾ ਆ ਔਰ ਫਿਰ ਸਾਡਾ ਕੋਈ ਨੰਬਰ ਨਹੀਂ ਲੱਗਣਾ ਹੈਗਾ ਔਰ ਇਹ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ।
ਸਰ, ਕਿੰਨੇ ਸਾਲ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਲਗਾਏ ਔਰ ਕਿਹੜੇ ਕਿਹੜੇ ਤੁਹਾਡੇ ਕੋਲ ਅਹੁਦੇ ਸੀ ਜਿਨ੍ਹਾਂ ਤੋਂ ਤੁਸੀਂ ਅੱਜ ਅਸਤੀਫਾ ਦੇ ਦਿੱਤਾ ਵਾ?
ਮੈਂ ਦੇਖੋ ਜੀ, ਬਾਈ ਸਾਲ ਦਾ ਜਿਹੜਾ ਅਰਸਾ ਦੱਸ ਰਿਹਾ ਵਾਂ ਔਰ ਆਪਣੀ ਇੱਕ ਫਸਟ ਕਲਾਸ ਜਿਹੜੀ ਜੋਬ ਆ, ਉਹਨੂੰ ਛੱਡ ਕੇ ਆਏ ਸੀਗੇ ਆਪਣੇ ਭਾਈਚਾਰੇ ਵਾਸਤੇ ਕਿ ਆਪਣੇ ਭਾਈਚਾਰੇ ਦੇ ਲੋਕਾਂ ਦੀ ਸੇਵਾ ਕਰਦੇ ਹਾਂ ਔਰ ਆ ਜਾ ਕੇ ਸਾਨੂੰ ਇੱਕ ਚੇਅਰਮੈਨੀਆਂ ਫੜਾ ਦਿੰਦੇ ਆ ਔਰ ਇੱਕ ਪਾਵਰਲੈਸ ਚੇਅਰਮੈਨੀਆਂ ਜਿਹੜੀਆਂ ਨੇ, ਅਸੀਂ ਇਹ ਚੇਅਰਮੈਨੀ ਪਿੱਛੇ ਹੰਢਾਈ ਆ। ਔਰ ਇੱਕ ਮੈਂ ਕਹਿੰਦਾ ਸਰਪੰਚ ਤੋਂ ਮਤਲਬ ਮਤਲਬ ਜਿਹੜੀ ਪਾਵਰ ਦੀ ਘੱਟ ਦੀ ਇੱਕ ਚੇਅਰਮੈਨੀ ਸੀਗੀ। ਸਾਡੇ ਬਾਊ ਸਲਾਮਤ ਜੀ ਵਿਚਾਰੇ ਬੜੇ ਨਿਰਾਸ਼ ਹੋਏ, ਬੜੇ ਫਰਸਟ੍ਰੇਟ ਹੋਏ ਉਹ ਇਸ ਚੇਅਰਮੈਨੀ ਤੋਂ ਬੜਾ। ਉਹਨਾਂ ਨੇ ਪਿਛਲੇ ਇੱਕੀ ਦੇ ਵਿੱਚ ਜਿਹੜਾ ਪ੍ਰੋਗਰਾਮ ਅਸੀਂ ਕਰਵਾ ਰਹੇ ਸੀਗੇ ਸਟੇਟ ਲੈਵਲ ਦਾ, ਸਟੇਟ ਲੈਵਲ ਪ੍ਰੋਗਰਾਮ ਵੀ ਕਰਵਾਤਾ ਔਰ ਉਹਦੀ ਡੇਟ ਵੀ ਦੇ ਦਿੱਤੀ ਔਰ ਉਹਦੋਂ ਉਹ ਤੋਂ ਬਾਅਦ ਉਸ ਨੂੰ ਉਹਨੂੰ ਫੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਔਰ ਬਾਊ ਸਲਾਮਤ ਨੇ ਕਲੀਅਰ ਡਿਕਲੇਅਰ ਕੀਤਾ, ਇਹ ਵਰਡ ਆਪਣੇ ਡਿਕਲੇਅਰ ਕੀਤੇ ਕਿ ਮੈਂ ਮੇਰਾ ਜਿਹੜਾ ਵਾ ਪੋਲੀਟੀਕਲ ਮਰਡਰ ਹੋ ਗਿਆ ਵਾ। ਔਰ ਉਸ ਤੋਂ ਬਾਅਦ ਉਹ ਇਨਸਾਨ ਨੂੰ ਮੈਂ ਕਿਤੇ ਵੀ ਓਪਨਲੀ ਕਿਤੇ ਮੀਟਿੰਗ ਦੇ ਵਿੱਚ, ਕਿਸੇ ਪਿੰਡ ਦੇ ਵਿੱਚ, ਕਿਸੇ ਹੋਰ ਕੋਈ ਆਰਗੇਨਾਈਜ਼ ਦੇ ਵਿੱਚ ਦੇਖਿਆ ਨਹੀਂ ਗਾ।
ਸਰ, ਵੱਡਾ ਫੈਸਲਾ ਤੁਸੀਂ ਲਿਆ ਵਾ, ਅੱਜ ਲੋਕ ਸਭਾ ਚੋਣ ਬਤੌਰ ਆਜ਼ਾਦ ਲੜਨ ਦਾ ਐਲਾਨ ਕਰਤਾ ਵਾ, ਕੀ ਕਹਿਣਾ ਚਾਹੋਗੇ ਆਪਣੇ ਸਮਰਥਕਾਂ ਨੂੰ?
ਦੇਖੋ, ਫੈਸਲਾ ਵੱਡਾ ਆ, ਬੜੇ ਅਹੁਦੇ ਵੀ ਛੱਡੇ ਆ ਔਰ ਵੇਖਦੇ ਆ ਰਹੇ ਹਾਂ ਕਿ ਵੇਖੋ, ਅਹੁਦੇ ਭਾਵੇਂ ਜਿੰਨੇ ਮਰਜ਼ੀ ਦੇਈ ਜਾਓ ਕਿਸੇ ਨੂੰ, ਜੇਕਰ ਮੈਂ ਕਹਿੰਦਾ ਕਿ ਅਸੀਂ ਤਾਂ ਫਿਰ ਵੀ ਕਿਤੇ ਨਾ ਕਿਤੇ ਬੈਠੇ ਸੀ, ਕਿਤੇ ਜਿਹੜੇ ਸਾਡੇ ਛੋਟੇ ਲੀਵਰ ਲੀਡਰ ਲੀਡਰ ਹੈਗੇ ਆ, ਉਹਨਾਂ ਨੂੰ ਕਿਤੇ ਸਟੇਜ 'ਤੇ ਨਾਂ ਲੈ ਕੇ ਨਹੀਂ ਰਾਜੀ ਹੈਗੇ ਔਰ ਬੜੀ ਇਨਕਰੋਚਮੈਂਟ ਜਿਹੀ ਚੱਲਦੀ ਆ ਕਿ ਬਈ ਨਾਮ ਨਾ ਲਿਆ ਜਾਏ ਔਰ ਜੇਕਰ ਨਾਂ ਲਿਆ ਤਾਂ ਪਤਾ ਨਹੀਂ ਮਸੀਹ ਭਾਈਚਾਰੇ ਦੇ ਵਿੱਚ ਕਿਤੇ ਬ- ਵੱਡਾ ਲੀਡਰ ਨਾ ਬਣ ਜੇ ਔਰ ਜਿਹਨੇ ਬਣਨਾ ਉਹਨੂੰ ਤੁਸੀਂ ਰੋਕ ਨਹੀਂ ਸਕਦੇ ਹੋ। ਔਰ ਅਸੀਂ ਇਹ ਇਹ ਜਿਹੜਾ ਫੈਸਲਾ ਲਿਆ ਵਾ, ਇਹ ਫੈਸਲਾ ਅਟਲ ਫੈਸਲਾ ਵਾ ਔਰ ਇਸ ਫੈਸਲੇ ਦੇ ਵਿੱਚੋਂ ਦੀ ਅਸੀਂ ਨਿਕਲ ਕੇ ਜਾਵਾਂਗੇ ਔਰ ਲੋਕ ਸਭਾ ਇਲੈਕਸ਼ਨ ਦੀ ਜਿਹੜੀ ਪੂਰੀ ਜਿਹੜੀ ਮੁਹਿੰਮ ਆ, ਉਹਨੂੰ ਵੱਢਾਂਗੇ ਵਿੱਢਾਂਗੇ ਔਰ ਵੱਡੇ ਲੈਵਲ 'ਤੇ ਅਸੀਂ ਹੈ ਹੈਟ੍ਰਿਕ ਮਾਰਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਇੱਕ ਈਸਾਈ ਭਾਈਚਾਰੇ ਨੂੰ ਜਿਹੜਾ ਤੁਸੀਂ ਇਗਨੋਰ ਕਰਦੇ ਹੋ, ਅਣਗੌਲਿਆ ਕਰਦੇ ਹੋ ਔਰ ਅਣਗੌਲਿਆ ਕਰਨ ਦਾ ਜਿਹੜਾ ਇੱਕ ਰਿਜ਼ਲਟ ਕੀ ਨਿਕਲ ਰਿਹਾ ਵਾ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਕਾਂਗਰਸ ਤੋਂ ਬਾਗੀ ਹੋ ਕੇ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨ ਜਾ ਰਹੇ ਸੀਨੀਅਰ ਮਸੀਹ ਆਗੂ ਤਰਸੇਮ ਸਹੋਤਾ, ਜਿਨ੍ਹਾਂ ਨੇ ਭਰੇ ਮਨ ਦੇ ਨਾਲ ਕਿਹਾ ਵਾ ਕਿ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ, ਕਿਉਂਕਿ ਬਾਈ ਸਾਲ ਦੀ ਜੋ ਲਗਾਤਾਰ ਉਹਨਾਂ ਨੇ ਪਾਰਟੀ ਦੇ ਵਿੱਚ ਵਰਕਰ ਤੋਂ ਲੈ ਕੇ ਉੱਪਰ ਤੱਕ ਆਪਣੀ ਸੇਵਾਵਾਂ ਦਿੱਤੀਆਂ, ਪਾਰਟੀ ਨੇ ਟਿਕਟ ਦੇਣ ਲੱਗਿਆ ਉਹਨਾਂ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਔਰ ਉਹਨਾਂ ਨੇ ਐਲਾਨ ਕੀਤਾ ਵਾ ਕਿ ਉਹ ਆਪਣੇ ਅ, ਹਜ਼ਾਰਾਂ ਸਮਰਥਕਾਂ ਦੇ ਨਾਲ ਲੋਕ ਸਭਾ ਚੋਣ ਲੜਨਗੇ। ਸੋ ਅ, ਗੁਰਦਾਸਪੁਰ ਦੇ ਵਿੱਚ ਜਿਹੜਾ ਵਾ ਕਾਂਗਰਸ ਚ ਵੱਡੀ ਬਗਾਵਤ ਇਸ ਨੂੰ ਅਸੀਂ ਕਹਿ ਸਕਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਗਾਵਤ ਦਾ ਵੱਡਾ ਅਸਰ ਵੀ ਦੇਖਣ ਨੂੰ ਮਿਲੇਗਾ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਸੀਨੀਅਰ ਜਰਨਲਿਸਟ ਹਰੀਸ਼ ਕੱਕੜ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।